ਵਾਹਿਗੁਰੂ ਜੀ ਕੀ ਫਤਿਹ। ਜੋ ਪਖੰਡ ਭਜਾਓ ਪੰਜਾਬ ਬਚਾਓ ਦੀ ਲਹਿਰ ਜਿਹੜੀ ਫਰੀਦਕੋਟ ਤੋਂ ਆਪਾਂ ਆਰੰਭ ਕੀਤੀ ਹੋਈ ਹੈ, ਔਰ ਮੈਂ ਪਹਿਲਾਂ ਬੇਨਤੀ ਇਹਦੇ ਵਿੱਚ ਕਰ ਦੇਵਾਂ, ਇਹਦੇ ਵਿੱਚ ਕਿਸੇ ਧਰਮ ਨੂੰ ਲੈ ਕੇ ਜਾਂ ਕਿਸੇ ਦੇਵੀ ਦੇਵਤੇ, ਪੀਰ, ਪੈਗੰਬਰ, ਕੋਈ ਸਾਧੂ ਸੰਤ ਨੂੰ ਲੈ ਕੇ ਜਾਂ ਗੁਰੂ ਸਾਹਿਬਾਨ ਜਾਂ ਭਗਤ ਸੰਤ ਨੂੰ ਲੈ ਕੇ ਇਹੋ ਜਿਹੀ ਕੋਈ ਗੱਲਬਾਤ ਨਹੀਂ ਵੀ ਅਸੀਂ ਧਰਮ ਦੇ ਖਿਲਾਫ ਹਾਂ ਜਾਂ ਕੋਈ ਦੇਵੀ ਦੇਵਤੇ ਦੇ ਜਾਂ ਪੀਰ ਫਕੀਰ ਸਾਧੂ ਦੇ ਖਿਲਾਫ। ਸਾਰੀਆਂ ਰੂਹਾਂ ਸਤਿਕਾਰਯੋਗ ਨੇ ਔਰ ਧਰਮ ਦੀ ਆੜ ਵਿੱਚ ਕਿਸੇ ਵੀ ਧਰਮ ਵਿੱਚ ਪਖੰਡਵਾਦ ਹੋ ਰਿਹਾ ਹੈ, ਉਹਨੂੰ ਖਤਮ ਕਰਨ ਲਈ ਅਸੀਂ ਇੱਕ ਲਹਿਰ ਚਲਾਈ ਹੈ। ਔਰ ਜਿਹੜਾ ਮੋਗੇ ਦਾ ਸ਼ਿਵਮ ਨਾਥ ਹੈ ਬਾਬਾ ਜੀ, ਉਹਨੂੰ ਬੇਨਤੀ ਕੀਤੀ ਸੀ SSP Moga ਰਾਹੀਂ ਵੀ 20 ਦਿਨ ਦਾ ਟਾਈਮ ਅਸੀਂ ਦਿੰਨੇ ਆ, 20 ਦਿਨ ਤੋਂ ਪਹਿਲਾਂ ਪ੍ਰਸ਼ਾਸਨ ਸਾਡੀ ਹੈਲਪ ਕਰੇ, ਸ਼ਾਂਤੀਪੂਰਵਕ ਆਪਣੇ ਸਵਾਲ ਜਵਾਬ ਹੋ ਜਾਣ। ਸੋ ਜੇਕਰ 15 ਦਿਨਾਂ ਦੇ ਵਿੱਚ ਵਿੱਚ ਸ਼ਾਂਤੀਪੂਰਵਕ ਮਾਨਯੋਗ ਪ੍ਰਸ਼ਾਸਨ ਮੋਗਾ ਸਵਾਲ ਜਵਾਬ ਨਹੀਂ ਕਰਾਉਂਦਾ ਤੇ ਅਗਲਾ 16ਵਾਂ ਦਿਨ ਜਿਹੜਾ ਖਾਲਸੇ ਦਾ ਹੋਊਗਾ। ਸੋ ਅੱਜ ਮੈਂ ਤੁਹਾਡੇ ਰੂਬਰੂ ਹੋ ਕੇ ਬੇਨਤੀ ਕਰ ਰਿਹਾ, 6 ਅਕਤੂਬਰ ਨੂੰ ਠੀਕ ਸਵੇਰ 10 ਵਜੇ ਮੋਗਾ SSP ਦਫ਼ਤਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਵੱਡੇ ਇਕੱਠ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਏਕਨੂਰ ਖਾਲਸਾ ਜਥੇਬੰਦੀਆਂ, ਸੰਘਰਸ਼ੀ ਯੋਧੇ ਔਰ ਸਿੱਖ ਪੰਥਕ ਜਥੇਬੰਦੀਆਂ ਔਰ ਗੁਰੂ ਕੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਿੰਘ ਸਾਹਿਬ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਸੋਢੀ ਸਾਹਿਬ 96 ਕਰੋੜੀ, ਸਿੰਘ ਸਾਹਿਬ ਜੀ ਬਾਬਾ ਅਵਤਾਰ ਸਿੰਘ ਬਿਧੀ ਚੰਦੀਏ ਮਹਾਂਪੁਰਖ, ਸਾਰਿਆਂ ਨੂੰ ਬੇਨਤੀ ਹੈ, ਸਾਰੀਆਂ ਟਕਸਾਲਾਂ, ਸਾਰੇ ਵਿਦਿਆਲੇ, ਸਾਰੇ ਜਿਹੜੀਆਂ ਪੰਥਕ ਦੀਆਂ ਕੋਈ ਵੀ ਹੋਰ ਸੰਸਥਾਵਾਂ ਹੈ, ਸੰਪਰਦਾਇ ਹੈ, ਸਾਰਿਆਂ ਦੇ ਮਹਾਂਪੁਰਖ ਮੋਗੇ 10 ਵਜੇ 6 ਅਕਤੂਬਰ ਨੂੰ ਪਹੁੰਚਣ। ਅਸੀਂ ਸਵਾਲ ਜਵਾਬ ਕਰਨ ਵਾਸਤੇ ਆਵਾਂਗੇ। ਪਰਮਜੀਤ ਸਿੰਘ ਕੈਰੇ ਵਰਗੇ, ਭਾਨਾ ਸਿੱਧੂ, ਸਾਡੇ ਬਾਈ ਜੀ ਲੱਖਾ ਸਿਧਾਣਾ ਜੀ ਔਰ ਉੱਚ ਕੋਟੀ ਦੇ ਹੋਰ ਮਹਾਂਪੁਰਸ਼, ਚੰਗੀ ਕਮਾਈ ਵਾਲੀਆਂ ਰੂਹਾਂ ਔਰ ਸਾਡੇ ਨਾਲ ਮੇਰੇ ਬੈਠੀ ਟੀਮ ਦੇ ਜਥੇਦਾਰ ਸਾਰੇ ਅਸੀਂ ਪਹੁੰਚ ਰਹੇ ਹਾਂ। ਬਾਬਾ ਪ੍ਰਗਟ ਸਿੰਘ ਖਾਲਸਾ ਮੁਸਲਿਮ ਧਰਮ ਦੇ ਬਹੁਤ ਹੀ ਜਿਹੜੇ ਸਤਿਕਾਰਯੋਗ ਨੇ, ਚੇਅਰਪਰਸਨ ਨੇ ਔਰ ਹੋਰ ਵੀ ਆਗੂ ਸਾਹਿਬਾਨ ਜਥੇਬੰਦੀਆਂ ਦੇ ਪਹੁੰਚ ਰਹੇ ਆ।
ਸਵਾਲ ਜਵਾਬ ਹੋਣਗੇ, ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਪਹੁੰਚਣ। ਸ਼ਾਂਤਮਈ ਆਪਾਂ ਸਵਾਲ ਜਵਾਬ ਕਰਨੇ ਆ। ਔਰ ਪ੍ਰਸ਼ਾਸਨ ਨੂੰ ਫਿਰ ਇੱਕ ਵਾਰੀ ਬੇਨਤੀ ਹੈ, ਜੇਕਰ ਤੁਸੀਂ 6 ਤਰੀਕ ਤੋਂ ਪਹਿਲਾਂ ਉਸ ਬਾਬੇ ਸ਼ਿਵਨਾਥ ਨੂੰ ਮੀਡੀਆ ਦੇ ਰੂਬਰੂ ਲਿਆ ਕੇ ਸਵਾਲ ਜਵਾਬ ਕਰਾ ਦਿੰਦੇ ਹੋ ਜਾਂ ਉਹ ਆਪਣਾ ਪਖੰਡ ਮੰਨਦਾ ਹੈ, ਜੋ ਸਾਡੀਆਂ ਸ਼ਰਤਾਂ ਹੈ ਪਖੰਡ ਦੇ ਲਈ, ਪਖੰਡ ਦੇ ਖਿਲਾਫ, ਜੋ ਅਸੀਂ ਪਖੰਡ ਨੂੰ ਕਈ ਲੋਕ ਜਿਵੇਂ ਬੜ੍ਹਾਵਾ ਦਿੰਦੇ ਆ, ਸੋ ਪਖੰਡ ਹੈ ਜਿਹੜਾ ਉਹਨੂੰ ਖਤਮ ਕਰਨ ਲਈ ਸਾਡੇ ਨਾਲ ਸਹਿਮਤ ਹੁੰਦਾ ਹੈ, ਆਪੇ ਮੀਡੀਆ ਦੇ ਵਿੱਚ ਆਉਂਦਾ ਹੈ, ਫਿਰ ਇਕੱਠ ਘੱਟ ਗਿਣਤੀ ਵਿੱਚ ਹੋਊਗਾ, ਨਹੀਂ ਤੇ ਇਕੱਠ ਜਿਹੜਾ ਵੱਡੀ ਗਿਣਤੀ ਵਿੱਚ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।